ਵੀ ਬਹੁਤ ਮਾੜੀ ਗੱਲ ਹੈ ਜੀ। ਪ੍ਰਧਾਨ ਵੀ ਕਿਹੜਾ ਅੱਜ 3 ਵਜੇ ਚੱਕਿਆ ਹੈ, ਇਹ ਬਹੁਤ ਮਾੜੀ ਗੱਲ ਹੈ।
ਉਹਨੇ ਕਿਹਾ ਵੀ ਸਾਨੂੰ ਗੱਲਾਂ ਦੇ ਜਵਾਬ ਦਵਾ ਦਿਓ, ਵੀ ਜੇ ਤੁਹਾਨੂੰ ਕੋਈ ਜ਼ਿਆਦਾ ਖਤਰਾ ਹੈ ਵੀ ਵਿਚਾਲੇ ਪੁਲਿਸ ਖੜ ਜੇ ਇੱਕ ਇੱਕ ਪਾਸੇ।
ਜੀ।
ਹਾਂਜੀ ਬਾਬਾ ਜੀ।
ਆਹੀ ਗੱਲ ਹੈ ਜੀ, ਕਿਹੜਾ ਉਹ 3 ਵਜੇ ਚੱਕਿਆ ਹੈਗਾ, ਉਹਦੇ ਬਾਰੇ ਕੋਈ ਸਾਨੂੰ ਪਤਾ ਨਹੀਂ ਵੀ ਉਹਨੇ।
ਮੈਂ ਘਰੇ ਸੀਗਾ ਜੀ, ਸਵੇਰੇ ਸਵੇਰੇ ਦੀ ਗੱਲ ਆ ਜੀ, 3 ਤੋਂ 4 ਵਜੇ ਦੇ ਵਿੱਚ ਵਿੱਚ।
ਪ੍ਰਧਾਨ ਜੀ, ਅੱਜ ਸੰਤ ਰਾਮ ਜੀ ਨੂੰ ਅਰੈਸਟ ਕੀਤਾ ਗਿਆ ਹੈਗਾ, ਕੀ ਕਾਰਨ ਹੈਗਾ? ਤੁਹਾਨੂੰ ਤੁਹਾਡੇ ਧਿਆਨ ਚ ਹੈਗੀ ਵੀ ਕਿਉਂ ਅਰੈਸਟ ਕੀਤਾ?
ਇਹ ਅਰੈਸਟ ਤਾਂ ਜੀ ਐਂ ਕਰਿਆ ਗਿਆ, ਕੱਲ ਅਮਰੋੜਾ ਜੀ ਨੇ ਲੌਂਗੋਵਾਲ ਆਉਣਾ ਸੀ। ਆਗੂਆਂ ਨੇ ਕਿਹਾ ਵੀ ਸਾਨੂੰ ਗੱਲਾਂ ਦੇ ਜਵਾਬ ਦਵਾ ਦਿਓ, ਵੀ ਜੇ ਤੁਹਾਨੂੰ ਕੋਈ ਜ਼ਿਆਦਾ ਖਤਰਾ ਹੈ ਵੀ ਵਿਚਾਲੇ ਪੁਲਿਸ ਖੜ ਜੇ ਇੱਕ ਇੱਕ ਪਾਸੇ ਸਾਈਡ ਤੇ ਅਸੀਂ ਖੜ ਜਾਂਗੇ, ਵੀ ਸਾਨੂੰ ਸਾਡੇ ਗੱਲਾਂ ਦੇ ਜਵਾਬ ਦੇ ਦੇ। ਉਹ ਮੁੱਦੇ ਤੇ ਮੈਨੂੰ ਤਾਂ ਲੱਗਦਾ ਵੀ ਉਸੇ ਮੁੱਦੇ ਤੇ ਇਹ ਚੱਕ ਕੇ ਲਗਾਏ ਨੇ ਆਗੂਆਂ ਨੂੰ।
ਠੀਕ ਹੈ।
ਹਾਂ, ਉਹ ਪਰ ਸਾਨੂੰ ਪਤਾ ਤਾਂ ਲੱਗਣਾ ਚਾਹੀਦਾ ਵੀ ਕਾਰਨ ਕੀ ਹੈ ਚੱਕੇ। ਉਹ ਤਾਂ ਜਿਹੜਾ ਪ੍ਰੋਗਰਾਮ ਦੀ ਤਾਂ ਲੰਘ ਗਿਆ ਸੀ, ਤਾਂ ਹੋ ਗਿਆ ਸੀ। ਉਹ ਤਾਂ ਸੰਘਰਸ਼ ਜਿਹੜਾ ਉਹਨਾਂ ਤੇ ਜਿਹੜਾ ਉਹਨਾਂ ਨੇ ਕਰਨਾ ਸੀ ਤਾਂ ਹੋ ਗਿਆ ਸੀ। ਵੀ ਸਾਨੂੰ
ਸ਼ੰਭੂ ਮੋਰਚਾ ਲੱਗ ਰਿਹਾ ਸੀਗਾ ਜਾਂ ਆਪਣਾ ਕਹਿ ਦਈਏ ਹੋਰ ਪਾਸੇ ਤਿਆਰੀ ਸੀ ਮੋਰਚਾ ਦੀ, ਉਹਦੇ ਕਰਕੇ ਨਹੀਂ ਚੱਕਿਆ?
ਦੇਖੋ ਜੀ, ਹੋ ਸਕਦਾ ਵੀ ਇਹ ਸ਼ੰਭੂ ਵੱਟ ਤੇ ਜਾਣਗੇ, ਉਹਦੇ ਕਰਕੇ ਵੀ ਚੱਕ ਸਕਦੇ ਨੇ ਆਗੂਆਂ ਨੂੰ, ਵੀ ਉੱਥੇ ਵੱਡਾ ਇਕੱਠ ਨਾ ਕਰ ਲੈਣ ਇਹ।
ਠੀਕ ਹੈ।
ਇਹ ਛਾਜਲੀ ਪੁਲਿਸ ਨੇ ਚੱਕਿਆ ਕਿ ਸੁਨਾਮ ਪੁਲਿਸ ਨੇ ਚੱਕਿਆ, ਇਹ ਚੀਜ਼ ਬਾਰੇ ਕੋਈ ਜਾਣਕਾਰੀ ਨਹੀਂ।
ਠੀਕ ਹੈ ਬਾਈ ਜੀ।
ਜੀ।
ਹਾਂਜੀ ਬਾਬਾ ਜੀ।
ਆਹੀ ਗੱਲ ਹੈ ਜੀ, ਕਿਹੜਾ ਉਹ 3 ਵਜੇ ਚੱਕਿਆ ਹੈਗਾ, ਉਹਦੇ ਬਾਰੇ ਕੋਈ ਸਾਨੂੰ ਪਤਾ ਨਹੀਂ ਵੀ ਉਹਨੇ ਵੀ ਕਿੱਥੇ ਹੈਗਾ, ਵੀ ਹਾਂ, ਵੀ ਛਾਜਲੀ ਥਾਣੇ 'ਚ ਹੈ ਕਿ ਸੰਗਰੂਰ ਥਾਣੇ 'ਚ ਹੈ, ਸਾਨੂੰ ਉਹਦੇ ਬਾਰੇ ਕੋਈ ਪਤਾ ਨਹੀਂ।
ਵੀ ਕਿੱਥੇ ਹੈ, ਕਿਹੜੇ ਹਾਲਾਤਾਂ 'ਚ ਹੈ? ਕਾਰਨ ਵੀ ਨਹੀਂ ਪਤਾ ਵੀ ਲੱਗਿਆ ਕੋਈ?
ਕਾਰਨ ਤਾਂ ਆਹੀ ਹੈ ਵੀ ਕਿਹੜਾ ਕੱਲ ਲੌਂਗੋਵਾਲ ਤੀ ਕੰਮ ਆ।
ਜਿਹੜੀ ਪੁਲਿਸ ਪ੍ਰਸ਼ਾਸਨ ਜਿਹੜੇ ਨਾਲ ਕੋਈ ਆਇਆ ਹੈਗਾ, ਕੋਈ ਅਫਸਰ ਆਏ ਹੋਣਗੇ, ਉਹਨਾਂ ਨੇ ਕੋਈ ਦੱਸਿਆ ਵੀ ਨਹੀਂ ਵੀ ਕਿਸ ਵਿਸ਼ੇ ਕਰਕੇ ਅਸੀਂ ਲੈ ਕੇ ਜਾ ਰਹੇ ਹਾਂ?
ਨਾ।
ਕੋਈ ਜਾਣਕਾਰੀ ਸਾਂਝੀ ਕੀਤੀ?
ਨਾ ਨਾ।
ਅੱਛਾ, ਘਰੇ। ਹਾਂਜੀ ਬਾਈ ਜੀ, ਤੁਸੀਂ ਘਰੇ ਸੀਗੇ ਉਦੋਂ?
ਮੈਂ ਘਰੇ ਸੀਗਾ ਜੀ, ਸਵੇਰੇ ਸਵੇਰੇ ਦੀ ਗੱਲ ਆ ਜੀ, 3 ਤੋਂ 4 ਵਜੇ ਦੇ ਵਿੱਚ ਵਿੱਚ। ਤੇ ਅਸੀਂ ਹਲੇ ਮੰਮੀ ਡੈਡੀ ਹੋਰੀ ਉੱਠੇ ਹੋਏ ਸੀਗੇ ਤੇ ਉਹਨਾਂ ਨੇ ਗੇਟ ਖੋਲ੍ਹਿਆ ਤੇ ਪੂਰੀ ਫੁੱਲ ਪੁਲਿਸ ਫੋਰਸ ਸੀਗੀ। ਤੇ ਮੰਮੀ ਨੇ ਕਿਹਾ ਵੀ ਡੈਡੀ ਘਰੇ ਨਹੀਂ ਹੈਗਾ, ਥੋੜਾ ਜਿਹਾ ਧੱਕਾ ਕਰਕੇ ਥੋੜਾ ਜਿਹਾ ਚਲੋ ਆਏ ਉਹ, ਉਹਨਾਂ ਨੇ ਛਾਣਬੀਣ ਕੀਤੀ। ਪਹਿਲਾਂ ਸਾਡਾ ਇੱਧਰ ਬਾਗਲ 'ਚ ਸਾਹਮਣੇ ਦੇਖਿਆ, ਫਿਰ ਸਾਡੇ ਘਰੇ ਦੇਖਿਆ, ਫਿਰ ਚਲੋ ਡੈਡੀ ਅੰਦਰ ਹੀ ਸੀਗੇ। ਤੇ ਚਲੋ ਉਹ ਥੋੜਾ ਜਿਹਾ ਕੱਪੜੇ ਕੁੱਪੜੇ ਜਾਂ ਚਾਹ ਚੂ ਪੀ ਕੇ ਤਿਆਰ ਹੋਣ ਲੱਗੇ ਵੀ ਚਲ ਨਾਲ ਜਾਣ ਲਈ, ਤੇ ਉਹਦੇ ਅੰਦਰ ਸੀ ਅੱਧੇ ਪੁਲਿਸ ਵਾਲੇ ਤੇ ਦੋ ਪੁਲਿਸ ਵਾਲੇ ਬਾਹਰ ਸੀਗੇ। ਆਪਣੇ ਸਾਹਮਣੇ ਬਾਗਲ 'ਚ ਇੱਕ ਪੁਲਿਸ ਵਾਲਾ ਵੜਿਆ, ਵਿੱਚ ਰਿਕਾਰਡਿੰਗ ਵੀ ਆਪਣੇ ਉੱਤੇ ਕੈਮਰਾ ਲੱਗਿਆ ਹੋਇਆ ਪਿੱਛੇ। ਤੇ ਸਾਡੇ ਕਿਸਾਨ ਜਿਹੜੇ ਧਰਨੇ ਚੋਂ ਜੋ ਸਾਡਾ ਧਰਨਾ ਚੁਕਾਇਆ ਉੱਥੋਂ, ਪਹਿਲਾਂ ਤਾਂ ਸਾਡੇ ਉੱਥੋਂ ਚੋਰੀਆਂ ਕੀਤੀਆਂ ਗਈਆਂ, ਉੱਥੋਂ ਸਾਡੇ ਟਰਾਲੀਆਂ ਚੋਂ ਸਮਾਨ, ਟਰਾਲੀਆਂ ਟਰੈਕਟਰ ਗਾਇਬ ਕੀਤੇ ਗਏ, ਗੱਡੀਆਂ ਦਾ ਸ਼ੀਸ਼ੇ ਭੰਨ ਕੇ ਗੱਡੀਆਂ ਚੋਂ ਸਮਾਨ ਚੱਕਿਆ ਗਿਆ, ਕਿਸਾਨਾਂ ਦੇ ਕੱਪੜੇ ਵੀ ਤੱਕ ਵੀ ਚੋਰੀ ਕੀਤੇ ਉੱਥੇ ਪ੍ਰਸ਼ਾਸਨ ਨੇ, ਜਿਹੜਾ ਕਿ ਕੱਲ ਲੌਂਗੋਵਾਲ ਵੀ ਬੋਲਿਆ ਗਿਆ ਸਾਰਾ ਕੁਝ। ਤੇ ਉਸ ਤੋਂ ਬਾਅਦ ਹੁਣ ਜੋ ਤੜਕੇ ਇਹ ਘਰੇ ਫੜਨ ਆਉਂਦੇ ਨੇ ਸਾਡੇ ਬੰਦਿਆਂ ਨੂੰ, ਸਾਡੇ ਕਿਸਾਨ।
ਪ੍ਰਧਾਨ ਵੀ ਕਿਹੜਾ ਅੱਜ 3 ਵਜੇ ਚੱਕਿਆ ਹੈ, ਇਹ ਬਹੁਤ ਮਾੜੀ ਗੱਲ ਹੈ। ਅਸੀਂ ਚਲੋ ਅਸੀਂ ਆਪਦੀਆਂ ਹੱਕਾਂ ਮੰਗਦੇ ਹਾਂ, ਉਹਦੇ ਵਾਸਤੇ ਬਹੁਤ ਮਾੜੀ ਵੱਡੀ ਗੱਲ।